ਬੜੀ ਭਾਵਨਾ ਤੇ ਸਹਿਤ ਜੋ ਸ਼੍ਰੀ ਨਨਕਾਣਾ ਸਾਹਿਬ ਵਿਖੇ ਸਾਕਾ ਵਰਤਿਆ ਹੈ, ਬੇਅੰਤ ਗੁਰੂ ਕੇ ਲਾਲਾਂ ਨੇ ਗੁਰੂ ਘਰ ਦੀ ਸੇਵਾ ਔਰ ਮਰਿਆਦਾ ਨੂੰ ਮੁੱਖ ਰੱਖਦਿਆਂ ਹੋਇਆਂ ਕੁਰਬਾਨੀਆਂ ਕੀਤੀਆਂ ਹਨ। ਉਹਨਾਂ ਦੇ ਸਬੰਧ ਵਿੱਚ ਕੁਛ ਕੁ ਬਚਨ ਗੁਰ ਇਤਿਹਾਸ ਦੇ ਸ਼੍ਰੀ ਨਨਕਾਣਾ ਸਾਹਿਬ ਦੇ ਨਾਲ ਜੁੜੇ ਹੋਏ, ਸਾਕੇ ਦੇ ਨਾਲ ਜੁੜੇ ਹੋਏ ਔਰ ਕੁਝ ਕੁ ਸਮਾਂ ਜੋ ਇਸ ਅਸਥਾਨ ਦੀ ਮਰਿਆਦਾ ਹੈ, ਲੜੀਵਾਰ ਕਥਾ ਵਿਚਾਰ, ਉਹ ਆਪਾਂ ਸਰਵਣ ਕਰਾਂਗੇ। ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਅਦਬ ਸਹਿਤ ਜਿਤਨੀ ਵੀ ਸੰਗਤ ਆਪ ਗੁਰੂ ਕੇ ਚਰਨਾਂ ਦੇ ਵਿੱਚ ਔਰ ਮੀਡੀਆ ਦੇ ਰਾਹੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਰਵਣ ਕਰ ਰਹੇ ਹੋ, ਆਓ ਇੱਕ ਵਾਰੀ ਸਾਰੀ ਸੰਗਤ ਗੁਰੂ ਕੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਓ ਜੀ, ਫਤਿਹ ਦੀ ਸਾਂਝ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਸਾਹਿਬ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਜੀ ਨੇ ਜਗਤ ਜਲੰਦੇ ਦੇ ਵਿੱਚ ਵੱਡੀਆਂ ਉਦਾਸੀਆਂ ਕਰਕੇ ਔਰ ਥਾਂ ਥਾਂ ਤੇ ਜਾ ਕਰਕੇ ਜਿਹੜੇ ਗਲਤ ਰਸਤੇ ਤੇ ਪਏ ਹੋਏ ਕਈ ਤਰ੍ਹਾਂ ਦੇ ਪੁਰਸ਼ ਸਨ, ਉਹਨਾਂ ਨੂੰ ਗੁਰਮਤਿ ਵਾਲੇ ਪਾਸੇ ਜੋੜਿਆ ਔਰ ਫਿਰ ਜਿੱਥੇ ਜਿੱਥੇ ਗਏ ਉੱਥੇ ਨਾਲ ਨਾਲ ਸਤਿਗੁਰੂ ਜੀ ਧਰਮਸ਼ਾਲਾ ਵੀ ਕਾਇਮ ਕਰਦੇ ਰਹੇ, ਧਰਮਸ਼ਾਲਾ ਵੀ ਬਣਾਉਂਦੇ ਰਹੇ, ਜਿਨ੍ਹਾਂ ਨੂੰ ਬਾਅਦ ਵਿੱਚ ਜਿਹੜਾ ਨਾਮ ਹੈ ਉਹ ਅਸੀਂ ਗੁਰਦੁਆਰਾ ਸਾਹਿਬ ਦਾ ਦਿੱਤਾ ਹੈ। ਸੋ ਸਤਿਗੁਰੂ ਜੀ ਜਿੱਥੇ ਜਾਂਦੇ ਸਨ ਫਿਰ ਉੱਥੇ ਆਪਣੀ ਜਗ੍ਹਾ ਤੇ ਪ੍ਰਚਾਰਕ ਥਾਪਦੇ ਸਨ। ਜਿਸ ਤਰ੍ਹਾਂ ਸੱਜਣ ਨੂੰ ਸੁਧਾਰ ਕੇ ਠੱਗ ਤੋਂ ਭਾਈ ਸੱਜਣ ਜੀ ਬਣਾ ਕਰਕੇ ਫਿਰ ਉਸ ਨਗਰ ਦੇ ਵਿੱਚ ਉਹਨੂੰ ਪ੍ਰਚਾਰਕ ਥਾਪ ਦਿੱਤਾ, ਉਹਨੇ ਬੇਅੰਤ ਸੰਗਤ ਦਾ ਭਲਾ ਕੀਤਾ। ਇਸੇ ਤਰ੍ਹਾਂ ਸਾਹਿਬ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਜੀ ਨੇ ਜਗਤ ਜਲੰਦੇ ਨੂੰ ਤਾਰਿਆ ਔਰ ਥਾਂ ਥਾਂ ਤੇ ਘਰ ਘਰ ਅੰਦਰ ਧਰਮਸਾਲ ਹੋਵੈ ਕੀਰਤਨ ਸਦਾ ਵਸੋਆ, ਧਰਮਸ਼ਾਲਾ ਕਾਇਮ ਕੀਤੀਆਂ। ਔਰ ਗਰੀਬ ਨਿਵਾਜ ਸਾਹਿਬ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਪਵਿੱਤਰ ਧਰਤੀ ਤੇ ਬਾਬਾ ਬੁੱਢਾ ਸਾਹਿਬ ਜੀ ਨੂੰ ਪਹਿਲੇ ਗੁਰੂ ਘਰ ਦੇ ਪ੍ਰਬੰਧਕ ਮੁੱਖ ਗ੍ਰੰਥੀ ਸਾਹਿਬਾਨ ਨਿਯੁਕਤ ਕੀਤਾ। ਬਾਬਾ ਬੁੱਢਾ ਸਾਹਿਬ ਜੀ ਨੇ ਬੜੇ ਪਿਆਰ ਦੇ ਨਾਲ ਸੇਵਾ ਸੰਭਾਲ ਕੀਤੀ। ਉਹਨਾਂ ਤੋਂ ਬਾਅਦ ਭਾਈ ਗੁਰਦਾਸ ਜੀ ਔਰ ਉਹਨਾਂ ਤੋਂ ਬਾਅਦ ਭਾਈ ਮਣੀ ਸਿੰਘ ਜੀ ਔਰ ਬੇਅੰਤ ਗੁਰੂ ਕੇ ਪਿਆਰੇ ਹੋਰ ਸਮੇਂ-ਸਮੇਂ ਦੇ ਨਾਲ ਗੁਰੂ ਘਰ ਦੀ ਸੇਵਾ ਸੰਭਾਲ, ਗ੍ਰੰਥੀ ਸਿੰਘ ਦੀ ਸੇਵਾ ਔਰ ਸਾਰੀ ਮਰਿਆਦਾ ਬੜੇ ਧਿਆਨ ਦੇ ਨਾਲ ਨਿਭਾਉਂਦੇ ਰਹੇ। ਜਦੋਂ ਅਸੀਂ ਅੱਗੇ ਜਾ ਕੇ ਇਤਿਹਾਸ ਪੜ੍ਹਦੇ ਹਾਂ ਤੇ ਜਦੋਂ ਉਹ ਵੇਲਾ ਆਇਆ ਕਿ ਸਿੱਖਾਂ ਦਾ ਨਗਰਾਂ ਦੇ ਵਿੱਚ, ਮੈਦਾਨੀ ਇਲਾਕਿਆਂ ਦੇ ਵਿੱਚ ਰਹਿਣਾ ਮੁਸ਼ਕਲ ਹੋ ਗਿਆ। ਮੀਰ ਮੰਨੂ ਦਾ ਸਮਾਂ ਆਇਆ ਹੈ, ਮੱਸੀ ਰੰਗੜ ਦਾ ਸਮਾਂ ਆਇਆ ਹੈ, ਕਦੇ ਅਬਦਾਲੀਆਂ ਦਾ ਸਮਾਂ ਆਇਆ ਹੈ ਤੇ ਸਿੱਖਾਂ ਨੇ ਪਹਾੜੀ ਏਰੀਏ ਦੇ ਵਿੱਚ, ਰੇਗਿਸਤਾਨ ਦੇ ਵਿੱਚ ਜਾ ਕਰਕੇ ਟਿਕਾਣਾ ਕੀਤਾ, ਘੋੜਿਆਂ ਦੀਆਂ ਕਾਠੀਆਂ ਤੇ ਸਮਾਂ ਬਤੀਤ ਕਰਨ ਲੱਗ ਪਏ। ਔਰ ਉਸ ਵੇਲੇ ਫਿਰ ਗੁਰੂ ਘਰ ਦੀ ਜਿਹੜੀ ਸੇਵਾ ਸੰਭਾਲ ਹੈ ਉਹ ਨਿਰਮਲਿਆਂ ਦੇ ਕੋਲ, ਉਦਾਸੀ ਸੰਤਾਂ ਦੇ ਕੋਲ, ਮਹਾਂਪੁਰਸ਼ਾਂ ਦੇ ਕੋਲ ਆਈ ਤੇ ਜਿਨ੍ਹਾਂ ਨੇ ਪਹਿਲੇ ਪਹਿਲ ਆਰੰਭ ਦੇ ਵਿੱਚ ਬੜੇ ਸੋਹਣੇ ਢੰਗ ਦੇ ਨਾਲ ਸੇਵਾ ਨਿਭਾਈ ਹੈ। ਔਰ ਇਤਿਹਾਸ ਦੇ ਵਿੱਚ ਜ਼ਿਕਰ ਮਿਲਦਾ ਹੈ ਕਿ ਜਦੋਂ ਬੰਦਾ ਸਿੰਘ ਬਹਾਦਰ ਦਾ ਸਮਾਂ ਆਇਆ ਜਾਂ ਮਹਾਰਾਜਾ ਰਣਜੀਤ ਸਿੰਘ ਦਾ ਸਮਾਂ ਆਇਆ ਹੈ, ਉਹਨਾਂ ਨੇ ਗੁਰੂ ਘਰ ਦੇ ਨਾਲ ਬਹੁਤ ਵੱਡੀਆਂ ਜਗੀਰਾਂ ਲਵਾ ਦਿੱਤੀਆਂ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਘਰਾਂ ਨੂੰ ਕਿਸੇ ਤੇ ਨਿਰਭਰ ਨਾ ਹੋਣਾ ਪਵੇ, ਜੈਸਾ ਸਮਾਂ ਆਵੇ ਤੇ ਆਪਣੇ ਆਪ ਹੀ ਸਾਰਾ ਕੁਝ ਚੱਲਦਾ ਰਹੇ, ਗੁਰੂ ਕੇ ਲੰਗਰ, ਗੁਰੂ ਕੀਆਂ ਸੇਵਾਵਾਂ। ਸੋ ਬਹੁਤ ਸਾਰੀਆਂ ਜਗੀਰਾਂ ਮਹਾਰਾਜਾ ਰਣਜੀਤ ਸਿੰਘ ਨੇ ਜਿੱਥੇ ਗੁਰੂ ਘਰ ਦੀਆਂ ਸੇਵਾਵਾਂ ਕਰਵਾਈਆਂ, ਸ਼੍ਰੀ ਹਰਿਮੰਦਰ ਸਾਹਿਬ ਜੀ ਵਿਖੇ ਵੀ ਸੋਨੇ ਦੀ ਸੇਵਾ ਕਰਵਾਈ, ਹੋਰ ਬੇਅੰਤ ਸੇਵਾਵਾਂ। ਉੱਥੇ ਨਾਲ ਹੀ ਫਿਰ ਉਹਨਾਂ ਨੇ ਜਗੀਰਾਂ ਵੀ ਗੁਰੂ ਘਰ ਦੇ ਨਾਂ ਤੇ ਲਵਾਈਆਂ। ਜਦੋਂ ਸਮਾਂ ਅੱਗੇ ਚੱਲਿਆ ਤੇ ਜ਼ਿਕਰ ਮਿਲਦਾ ਹੈ ਕਿ ਉਹ ਜਿਹੜੇ ਮਹੰਤ ਜਿਹੜੇ ਬੜੇ ਸੋਹਣੇ ਢੰਗ ਦੇ ਨਾਲ ਸੇਵਾ ਚਲਾ ਰਹੇ ਸਨ, ਬਾਅਦ ਵਿੱਚ ਇਹ ਮਰਿਆਦਾ ਦੀ ਜਗ੍ਹਾ ਤੇ ਕਈ ਤਰ੍ਹਾਂ ਦੇ ਗਲਤ ਕੁਕਰਮ ਇਤਿਹਾਸ ਦੇ ਵਿੱਚ ਜ਼ਿਕਰ ਹੈ ਕਰਨ ਲੱਗ ਪਏ। ਜਦੋਂ ਆਪਾਂ ਤਕਰੀਬਨ ਵੀਹਵੀਂ ਸਦੀ ਦਾ ਜਿਹੜਾ ਆਰੰਭ ਹੈ, ਉਸ ਵੇਲੇ ਤੱਕ ਜਿਹੜੇ ਨਿਰਮਲੇ ਸਨ, ਮਹੰਤ ਸਨ, ਜਿਹੜੇ ਉਦਾਸੀ ਗੁਰੂ ਘਰਾਂ ਦੇ ਵਿੱਚ ਸੇਵਾਦਾਰ ਥਾਪੇ ਹੋਏ ਸਨ, ਪ੍ਰਬੰਧਕ, ਪਹਿਲਾਂ ਪਹਿਲ ਸੋਹਣੇ ਢੰਗ ਦੇ ਨਾਲ ਸੇਵਾ ਕਰਵਾਈ, ਪਰ ਬਾਅਦ ਵਿੱਚ ਕਰਪਟ ਹੋ ਗਏ, ਕਈ ਤਰ੍ਹਾਂ ਦੇ ਪਾਪ ਕਰਨ ਲੱਗ ਪਏ। ਤੇ ਫਿਰ ਸਿੱਖਾਂ ਨੇ ਮਹਿਸੂਸ ਕੀਤਾ, ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ, ਉੱਨੀ ਸੌ ਅਠਾਰਾਂ ਦੇ ਵਿੱਚ ਮਹੰਤ ਨਾਰਾਇਣ ਦਾਸ ਸ਼੍ਰੀ ਨਨਕਾਣਾ ਸਾਹਿਬ ਜੀ ਵਿਖੇ ਸੇਵਾ ਕਰਵਾ ਰਿਹਾ ਹੈ, ਪਰ ਬਾਅਦ ਵਿੱਚ ਜੀਵਨ ਉਹਦਾ ਬੜਾ ਅਯਾਸ਼ੀ ਹੋ ਗਿਆ, ਬੜੇ ਕੁਕਰਮਾਂ ਵਾਲਾ ਹੋ ਗਿਆ। ਉੱਨੀ ਸੌ ਅਠਾਰਾਂ ਦੀ ਇੱਕ ਘਟਨਾ ਹੈ, ਇੱਕ ਸਿੰਧੀ ਰਿਟਾਇਰਡ ਅਫਸਰ ਆਪਣੇ ਪਰਿਵਾਰ ਸਮੇਤ ਸ਼੍ਰੀ ਨਨਕਾਣਾ ਸਾਹਿਬ ਜੀ ਦੇ ਦਰਸ਼ਨ ਕਰਨ ਗਿਆ ਤੇ ਰਾਤ ਰੁਕ ਗਿਆ, ਪਰ ਉਹਦੀ ਜਿਹੜੀ ਬੱਚੀ ਤੇਰਾਂ ਕੁ ਸਾਲ ਦੀ, ਨਾਲ ਹੋਰ ਦੋ ਬੱਚੀਆਂ ਔਰ ਉਹਦੀ ਘਰ ਵਾਲੀ, ਰਾਤ ਵੇਲੇ ਇਹਨਾਂ ਦੇ ਨਾਲ ਕੁਕਰਮ ਕੀਤਾ ਗਿਆ ਹੈ, ਗਲਤ ਬਹੁਤ ਵੱਡਾ ਪਾਪ ਕੀਤਾ ਗਿਆ ਹੈ।
ਔਰ ਇਸ ਤੋਂ ਬਾਅਦ ਲਾਇਲਪੁਰ ਲਾਇਲਪੁਰ ਜੜ੍ਹਾਂ ਵਾਲਾ ਇੱਕ ਪਿੰਡ ਹੈ, ਉੱਥੋਂ ਛੇ ਕੁ ਬੀਬੀਆਂ ਪੁੰਨਿਆਂ ਦੇ ਸਮੇਂ ਨਨਕਾਣਾ ਸਾਹਿਬ ਵਿਖੇ ਹਾਜ਼ਰੀ ਭਰਦੀਆਂ ਹੋਈਆਂ ਰਾਤ ਰੁਕੀਆਂ। ਇਹਨਾਂ ਦੇ ਨਾਲ ਵੀ ਉਸੇ ਤਰ੍ਹਾਂ ਦਾ ਕੁਕਰਮ ਕੀਤਾ ਗਿਆ। ਇਹ ਦੋ ਘਟਨਾਵਾਂ ਨੇ ਸਿੱਖ ਧਰਮ ਦੇ ਜਿਹੜੇ ਹਿਰਦੇ ਸਨ ਉਹ ਵਲੂੰਗੜ ਕੇ ਰੱਖ ਦਿੱਤੇ ਤੇ ਸਾਰੇ ਸਿੱਖਾਂ ਨੇ ਫਿਰ ਰਲ ਕੇ ਕਈ ਤਰ੍ਹਾਂ ਦੇ ਵਿਚਾਰ ਬਣਾਏ ਔਰ ਇੱਕ ਮੀਟਿੰਗ ਕੀਤੀ ਗਈ ਹੈ ਜਿਹਦੇ ਵਿੱਚ ਇਹ ਫੈਸਲਾ ਕੀਤਾ ਗਿਆ ਹੈ ਕਿ ਛੇ, ਸੱਤ, ਚਾਰ, ਪੰਜ ਤੇ ਛੇ ਮਾਰਚ ਨੂੰ ਨਨਕਾਣਾ ਸਾਹਿਬ ਜੀ ਦੀ ਪਵਿੱਤਰ ਧਰਤੀ ਤੇ ਬਹੁਤ ਵੱਡਾ ਇਕੱਠ ਕੀਤਾ ਜਾਏਗਾ ਤੇ ਮਹੰਤ ਨਰਾਇਣ ਦਾਸ ਨੂੰ ਸੱਦ ਕੇ ਔਰ ਉਹਨੂੰ ਅੱਗੇ ਤੋਂ ਸੁਚੇਤ ਹੋ ਕਰਕੇ ਸੋਹਣੇ ਢੰਗ ਦੇ ਨਾਲ ਗੁਰੂ ਕੀ ਮਰਿਆਦਾ ਨਿਭਾਉਣ ਵਾਸਤੇ ਬੇਨਤੀ ਬਚਨ ਸੱਦ ਕੇ ਕੀਤਾ ਜਾਏਗਾ। ਵੱਡਾ ਇਕੱਠ ਕਰਨਾ ਸੀ ਗੁਰੂ ਘਰ ਦੀ ਸੇਵਾ ਮਰਿਆਦਾ ਦੀ ਸੁਧਾਰ ਵਾਸਤੇ। ਤੇ ਜਦੋਂ ਇਹ ਮੀਟਿੰਗ ਹੋਈ ਹੈ ਤੇ ਚਾਰ ਤੇ ਪੰਜ ਛੇ ਮਾਰਚ ਨੂੰ ਉੱਨੀ ਸੌ ਇੱਕੀ ਦੀ ਇਹ ਗੱਲ ਹੈ, ਜਦੋਂ ਇਕੱਠ ਹੋਣਾ ਸੀਗਾ, ਪਰ ਸਿੱਖਾਂ ਤੱਕ ਖਬਰਾਂ ਪਹੁੰਚੀਆਂ ਹਨ ਕਿ ਉੱਥੇ ਮਹੰਤ ਜਿਹੜਾ ਨਰਾਇਣ ਦਾਸ ਹੈ ਉਹਨੂੰ ਪਹਿਲਾਂ ਹੀ ਇਹ ਖਬਰ ਮਿਲ ਗਈ। ਉਹਨੇ ਬਹੁਤ ਜ਼ਿਆਦਾ ਉੱਥੇ ਗੁੰਡਿਆਂ ਦਾ ਪ੍ਰਬੰਧ ਕੀਤਾ, ਗੰਡਾਸੇ, ਤਲਵਾਰਾਂ, ਮਿੱਟੀ ਦਾ ਤੇਲ, ਕਈ ਕੁਛ ਬੰਦੂਕਾਂ ਤੇ ਬਹੁਤ ਸਾਰੇ ਬੰਦੇ ਹੋਰ ਭਰਤੀ ਕਰ ਲਏ ਕਿ ਮੈਂ ਇੱਥੇ ਇਕੱਠ ਹੋਣ ਹੀ ਨਹੀਂ ਦੇਣਾ, ਸਿੱਖਾਂ ਨੂੰ ਇੱਥੇ ਇਕੱਠੇ ਨਹੀਂ ਹੋਣ ਦੇਣਾ। ਉਹਨੇ ਗੁਰੂ ਘਰ ਦੀ ਸੇਵਾ ਜਿਹੜੀ ਮਿਲੀ ਹੋਈ ਸੀ ਜਾਂ ਗੁਰੂ ਘਰ ਦੀ ਜਿਹੜੀ ਆਮਦਨ ਹੈ ਜਾਂ ਜਿਤਨੀ ਵੀ ਜਗੀਰ ਹੈ ਉਹਨੂੰ ਨਿੱਜੀ ਜਾਇਦਾਦ ਸਮਝ ਲਿਆ ਕਿ ਮੈਂ ਇੱਥੇ ਕਿਸੇ ਨੂੰ ਆਉਣ ਨਹੀਂ ਦੇਣਾ। ਔਰ ਇਤਿਹਾਸ ਦੇ ਵਿੱਚ ਜ਼ਿਕਰ ਹੈ ਕਿ ਜਦੋਂ ਇਸ ਤਰ੍ਹਾਂ ਹੋ ਗਿਆ, ਉਹਨੇ ਬਹੁਤ ਵੱਡਾ ਪ੍ਰਬੰਧ ਕੀਤਾ ਤੇ ਫਿਰ ਇੱਕ ਦੁਬਾਰਾ ਫਿਰ ਇਤਿਹਾਸ ਦੇ ਵਿੱਚ ਜ਼ਿਕਰ ਹੈ ਕਿ ਸਤਾਰਾਂ ਫਰਵਰੀ ਨੂੰ ਇੱਕ ਮੀਟਿੰਗ ਕੀਤੀ ਗਈ ਹੈ ਜਿਹਦੇ ਵਿੱਚ ਇਹ ਫੈਸਲਾ ਹੋਇਆ ਹੈ ਕਿ ਉੱਨੀ ਫਰਵਰੀ ਨੂੰ ਭਾਈ ਲਛਮਣ ਸਿੰਘ ਜੀ ਧਾਰੋਵਾਲ ਔਰ ਇਸੇ ਤਰ੍ਹਾਂ ਭਾਈ ਕਰਤਾਰ ਸਿੰਘ ਜੀ ਝੱਬਰ ਇਹ ਜਥੇ ਲੈ ਕਰਕੇ ਜਾਣਗੇ ਔਰ ਉੱਥੇ ਪਹੁੰਚਣਗੇ। ਸੋ ਇਹ ਜਿਹੜਾ ਸਮਾਂ ਰੱਖਿਆ ਗਿਆ, ਇਤਿਹਾਸ ਦੇ ਵਿੱਚ ਜ਼ਿਕਰ ਮਿਲਦਾ ਹੈ ਕਿ ਨੌ ਉੱਨੀ ਫਰਵਰੀ ਨੂੰ ਜਦੋਂ ਲਛਮਣ ਸਿੰਘ ਜੀ ਧਾਰੋਵਾਲ ਦਾ ਜਥਾ ਜਾ ਰਿਹਾ ਸੀਗਾ ਤੇ ਉਧਰੋਂ ਮਹੰਤ ਨਰਾਇਣ ਨੂੰ ਨਰਾਇਣ ਨੂੰ ਪਤਾ ਲੱਗਿਆ ਕਿ ਇਸ ਤਰ੍ਹਾਂ ਗੁਰੂ ਕੇ ਸਿੱਖ ਆ ਰਹੇ ਹਨ। ਉਹਨੇ ਵੀ ਆਪਣੇ ਢੰਗ ਦੇ ਨਾਲ ਹੋਰ ਤਗੜਾ ਪ੍ਰਬੰਧ ਕੀਤਾ ਤੇ ਉਹਨੇ ਕਤਲੇਆਮ ਦੀ ਜਿਹੜੀ ਵਿਉਂਤਬੰਦੀ ਉਹ ਕਰ ਲਈ ਸੀ। ਲਛਮਣ ਸਿੰਘ ਦੇ ਜਥੇ ਨੂੰ ਸੁਨੇਹਾ ਵੀ ਪਹੁੰਚਾ ਦਿੱਤਾ ਗਿਆ ਸਿੱਖਾਂ ਦੇ ਰਾਹੀਂ ਕਿ ਇਸ ਵੇਲੇ ਜਾਣਾ ਉੱਥੇ ਠੀਕ ਨਹੀਂ ਹੈ। ਪਰ ਲਛਮਣ ਸਿੰਘ ਜੀ ਧਾਰੋਵਾਲ ਉਹਨਾਂ ਨੇ ਬੇਨਤੀ ਕੀਤੀ, ਕਹਿਣ ਲੱਗੇ ਕਿ ਮੈਂ ਅਰਦਾਸ ਕਰਕੇ ਚੱਲ ਪਿਆ ਹਾਂ ਗੁਰੂ ਕੀ ਮਰਿਆਦਾ ਵਾਸਤੇ, ਮੈਂ ਹੁਣ ਅਰਦਾਸ ਕੀਤੀ ਹੈ ਗੁਰੂ ਘਰ ਦੀ ਸੇਵਾ ਸੰਭਾਲ ਵਾਸਤੇ ਤੇ ਮੈਂ ਹੁਣ ਵਾਪਸ ਨਹੀਂ ਪਰਤਾਂਗਾ, ਮੈਂ ਤਾਂ ਹੁਣ ਉੱਥੇ ਪਹੁੰਚਾਂਗਾ।
ਔਰ ਇਤਿਹਾਸ ਦੇ ਵਿੱਚ ਜ਼ਿਕਰ ਹੈ ਕਿ ਜਦੋਂ ਲਛਮਣ ਸਿੰਘ ਜੀ ਧਾਰੋਵਾਲ ਆਪਣਾ ਜਥਾ ਲੈ ਕਰਕੇ, ਇਤਿਹਾਸਕਾਰਾਂ ਨੇ ਇੱਕ ਸੌ ਅੱਸੀ ਦੇ ਕਰੀਬ ਸੰਗਤ ਦੀ ਗਿਣਤੀ ਲਿਖੀ ਹੈ, ਜਿਹਦੇ ਵਿੱਚ ਬੱਚੇ ਵੀ ਸਨ, ਜਿਹਦੇ ਵਿੱਚ ਬੀਬੀਆਂ ਵੀ ਸਨ, ਜਿਹਦੇ ਵਿੱਚ ਹੋਰ ਗੁਰੂ ਕੇ ਪਿਆਰੇ ਸਿੱਖ ਸਨ। ਜਦੋਂ ਇਹ ਇੱਕੀ ਫਰਵਰੀ ਨੂੰ ਅੰਮ੍ਰਿਤ ਵੇਲੇ ਸ਼੍ਰੀ ਨਨਕਾਣਾ ਸਾਹਿਬ ਜੀ ਦੀ ਪਵਿੱਤਰ ਧਰਤੀ ਤੇ ਪਹੁੰਚੇ, ਅੰਦਰ ਦਾਖਲ ਹੋਏ, ਲਛਮਣ ਸਿੰਘ ਜੀ ਧਾਰੋਵਾਲ ਗੁਰੂ ਕੀ ਹਜ਼ੂਰੀ ਦੇ ਵਿੱਚ ਬੈਠੇ। ਬਾਕੀ ਸੰਗਤ ਨੇ ਕੀਰਤਨ ਆਰੰਭ ਕੀਤਾ ਹੈ ਆਸਾ ਜੀ ਕੀ ਵਾਰ ਦਾ ਅੰਮ੍ਰਿਤ ਵੇਲੇ। ਔਰ ਉਸ ਵੇਲੇ ਫਿਰ ਮਹੰਤ ਨੇ ਪਹਿਲਾਂ ਵਿਉਂਤਬੰਦੀ ਬਣਾਈ ਹੋਈ ਸੀਗੀ, ਗੋਲੀਬਾਰੀ ਉੱਤੇ ਕੀਤੀ ਗਈ, ਗੰਡਾਸਿਆਂ ਦੇ ਵਾਰ ਕੀਤੇ ਗਏ, ਤਲਵਾਰਾਂ ਚਲਾਈਆਂ ਗਈਆਂ ਔਰ ਜਿਹੜਾ ਦਰਬਾਰ ਸੀਗਾ ਉਹਨੂੰ ਇੱਕ ਲਹੂ ਦੀ ਨਦੀ ਬਣਾ ਦਿੱਤਾ ਗਿਆ ਔਰ ਬਹੁਤ ਵੱਡਾ ਕਤਲੇਆਮ ਅੰਦਰ ਗੁਰੂ ਕੀ ਹਜ਼ੂਰੀ ਦੇ ਵਿੱਚ ਕੀਤਾ ਗਿਆ। ਔਰ ਉਸ ਵੇਲੇ ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬੀੜ ਹੈ ਉਹਦੇ ਵਿੱਚ ਵੀ ਗੋਲੀਆਂ ਜਿਹੜੀਆਂ ਆਰ-ਪਾਰ ਹੋਈਆਂ। ਔਰ ਲਛਮਣ ਸਿੰਘ ਧਾਰੋਵਾਲ ਅਜੇ ਸਹਿਕਦੇ ਸਨ, ਜਿੱਥੇ ਬਾਕੀ ਗੁਰੂ ਕੇ ਲਾਲਾਂ ਨੂੰ ਸ਼ਹੀਦ ਕੀਤਾ ਗਿਆ। ਇਤਿਹਾਸ ਵਿੱਚ ਇਹ ਵੀ ਜ਼ਿਕਰ ਮਿਲਦਾ ਹੈ ਕਿ ਲੁਧਿਆਣੇ ਦੇ ਲਾਗੇ ਜਰਗ ਇੱਕ ਪਿੰਡ ਹੈ, ਉੱਥੋਂ ਦਾ ਕੇਹਰ ਸਿੰਘ ਦਾ ਬੱਚਾ ਅਜੇ ਦੋ ਕੁ ਸਾਲ ਦਾ ਸੀਗਾ ਤੇ ਜਿਹਨੂੰ ਬਾਅਦ ਵਿੱਚ ਮਹੰਤਾਂ ਨੇ, ਕਿਉਂਕਿ ਉਹ ਨਸ਼ਿਆਂ ਦੇ ਵਿੱਚ ਰੱਜੇ ਹੋਏ ਸਨ, ਉਹਨਾਂ ਨੇ ਕਈ ਤਰ੍ਹਾਂ ਦੇ ਨਸ਼ੇ ਕੀਤੇ ਹੋਏ ਸਨ, ਉਹ ਗੁੰਡੇ ਸਨ ਜਿਹੜੇ ਮਹੰਤ ਨਰਾਇਣ ਦਾਸ ਨੇ ਇਕੱਠੇ ਕੀਤੇ ਸਨ। ਉਹਨਾਂ ਨੇ ਫਿਰ ਸਿੱਖਾਂ ਨੂੰ, ਸ਼ਰਧਾਲੂਆਂ ਨੂੰ ਪਹਿਲਾਂ ਤਾਂ ਗੋਲੀਆਂ ਦੇ ਵਾਰ ਕੀਤੇ ਗਏ, ਫਿਰ ਭੱਠੀਆਂ ਦੇ ਵਿੱਚ ਲੱਕੜਾਂ ਦੇ ਵਿੱਚ ਸੁੱਟ ਕੇ ਅੱਗ ਲਾ ਦਿੱਤੀ ਗਈ ਔਰ ਲਛਮਣ ਸਿੰਘ ਧਾਰੋਵਾਲ ਨੂੰ ਜੰਡ ਦੇ ਨਾਲ ਪੁੱਠਾ ਲਟਕਾ ਕਰਕੇ ਉੱਪਰ ਤੇਲ ਪਾ ਕਰਕੇ ਅੱਗ ਲਾ ਕਰਕੇ ਸਾੜ ਦਿੱਤਾ ਗਿਆ। ਜੰਡ ਸਿੰਘ ਜੰਡ ਦੇ ਨਾਲ ਬੰਨ੍ਹ ਕੇ ਪੁੱਠਾ ਲਟਕਾ ਕੇ, ਕੁਝ ਇਤਿਹਾਸਕਾਰਾਂ ਨੇ ਲਿਖਿਆ ਖੱਲ ਵੀ ਲਾਈ ਗਈ ਹੈ। ਸੋ ਇਸ ਢੰਗ ਦੇ ਨਾਲ ਜਦੋਂ ਨਨਕਾਣਾ ਸਾਹਿਬ ਜੀ ਵਿਖੇ ਇੰਨਾ ਵੱਡਾ ਕਤਲੇਓ ਗਾਰਤ ਹੋਈ ਹੈ, ਇਹ ਖਬਰ ਫਿਰ ਪੂਰੇ ਇਲਾਕੇ ਦੇ ਵਿੱਚ ਫੈਲ ਗਈ ਹੈ। ਉੱਥੇ ਭਾਈ ਦਲੀਪ ਸਿੰਘ ਜੀ ਵੀ ਪਹੁੰਚੇ ਹਨ, ਜਿਨ੍ਹਾਂ ਦੇ ਨੇੜੇ ਹੀ ਕਾਰਖਾਨੇ ਸਨ, ਉਹਨਾਂ ਨੂੰ ਵਿੱਚ ਹੀ ਸ਼ਹੀਦ ਕਰ ਦਿੱਤਾ ਗਿਆ ਹੈ। ਉਧਰੋਂ ਫਿਰ ਕਰਤਾਰ ਸਿੰਘ ਝੱਬਰ, ਉਹਨਾਂ ਦਾ ਜਿਹੜਾ ਜਥਾ ਬਾਈ ਸੌ ਦੇ ਕਰੀਬ ਉਹਨਾਂ ਦੇ ਨਾਲ ਸੰਗਤ ਹੈ, ਉਹ ਵੀ ਨਨਕਾਣਾ ਸਾਹਿਬ ਪਹੁੰਚ ਗਏ। ਏਡਾ ਵੱਡਾ ਜਦੋਂ ਕਤਲੇਆਮ ਹੋਇਆ ਔਰ ਇਤਿਹਾਸ ਦੇ ਵਿੱਚ ਜ਼ਿਕਰ ਹੈ ਕਿ ਲਾਹੌਰ ਦਾ ਕਮਿਸ਼ਨਰ ਜਿਹੜਾ ਹੈ ਉਹ ਵੀ ਸਮੇਂ ਦੇ ਨਾਲ ਉੱਥੇ ਪਹੁੰਚਿਆ ਤੇ ਉਹਨਾਂ ਨੇ ਬਾਹਰ ਫੌਜ ਦੀ, ਪੁਲਿਸ ਦੀ ਤਾਇਨਾਤੀ ਕੀਤੀ ਹੈ। ਪਰ ਸਿੱਖਾਂ ਦੀ ਗਿਣਤੀ ਇੰਨੀ ਕੁ ਵੱਡੀ ਹੋ ਗਈ ਹੈ, ਇਲਾਕਿਆਂ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਵਹੀਰਾਂ ਘੱਤ ਕੇ ਗੁਰੂ ਕੇ ਸਿੱਖ ਪਹੁੰਚੇ ਹਨ, ਜਿਨ੍ਹਾਂ ਦੇ ਅੱਗੇ ਸਰਕਾਰ ਦੀ ਕੋਈ ਪੇਸ਼ ਨਹੀਂ ਗਈ। ਮੈਂ ਇਤਿਹਾਸ ਦੇ ਵਿੱਚ ਪੜ੍ਹ ਰਿਹਾ ਸੀਗਾ ਕਿ ਮਹੰਤਾਂ ਨੂੰ ਜਿਹੜੀ ਸਹਿ ਸੀਗੀ ਉਸ ਵੇਲੇ ਅੰਗਰੇਜ਼ਾਂ ਨੇ ਵੀ ਦਿੱਤੀ ਸੀ, ਕਿਉਂਕਿ ਅੰਗਰੇਜ਼ ਨਹੀਂ ਸੀ ਚਾਹੁੰਦੇ ਕਿ ਜਿਹੜੇ ਸਿੱਖ ਹਨ ਇਹ ਆਪਣੇ ਗੁਰ ਇਤਿਹਾਸ ਦੇ ਨਾਲ, ਗੁਰੂ ਘਰਾਂ ਦੇ ਨਾਲ ਜੁੜਨ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਜੇ ਗੁਰ ਇਤਿਹਾਸ ਦੇ ਨਾਲ ਜੁੜਨਗੇ, ਆਪਣੇ ਗੁਰੂ ਘਰਾਂ ਦੇ ਵਿੱਚ ਇਕੱਤਰ ਹੋਣਗੇ, ਅੰਮ੍ਰਿਤ ਛਕਣਗੇ, ਇਤਿਹਾਸ ਸੁਣਨਗੇ ਤੇ ਫਿਰ ਅਸੀਂ ਇਹਨਾਂ ਨੂੰ ਗੁਲਾਮ ਨਹੀਂ ਰੱਖ ਸਕਦੇ, ਇਹ ਤਲਵਾਰ ਚੁੱਕਣਗੇ ਤੇ ਆਜ਼ਾਦ ਹੋ ਜਾਣਗੇ। ਇਸ ਕਰਕੇ ਉਹ ਵੀ ਚਾਹੁੰਦੇ ਸਨ ਕਿ ਜਿਹੜੇ ਮਹੰਤ ਹਨ ਉਹ ਆਪਣੇ ਢੰਗ ਦੇ ਨਾਲ ਗਲਤ ਢੰਗ ਦੀ ਮਰਿਆਦਾ ਪਰ ਕਰੀ ਜਾਣ।
ਔਰ ਉਦੋਂ ਹੀ ਗੁਰੂ ਘਰਾਂ ਦੇ ਵਿੱਚ ਮੂਰਤੀਆਂ ਵੀ ਲੱਗੀਆਂ ਸਨ। ਇੱਥੇ ਸ਼੍ਰੀ ਹਰਿਮੰਦਰ ਸਾਹਿਬ ਜੀ ਵਿਖੇ ਵੀ ਮਹੰਤਾਂ ਨੇ ਮੂਰਤੀਆਂ ਲਾਈਆਂ ਕਈਆਂ ਥਾਵਾਂ ਤੇ। ਇਤਿਹਾਸ ਵਿੱਚ ਗਲਤ ਢੰਗ ਦੀ ਮਰਿਆਦਾ ਬਣੀ, ਪਰ ਮਰਿਆਦਾ ਨੂੰ ਬਹਾਲ ਕਰਨ ਵਾਸਤੇ ਗੁਰੂ ਕੇ ਲਾਲ ਉੱਥੇ ਪਹੁੰਚੇ, ਉਹਨਾਂ ਨੇ ਸ਼ਹਾਦਤਾਂ ਦੇ ਜਾਮ ਪੀਤੇ। ਫਿਰ ਬਹੁਤ ਵੱਡੀ ਗਿਣਤੀ ਦੇ ਵਿੱਚ ਸਿੱਖ ਜਦੋਂ ਇਕੱਤਰ ਹੋਏ ਤੇ ਇਤਿਹਾਸ ਦੇ ਵਿੱਚ ਜ਼ਿਕਰ ਹੈ ਕਿ ਫਿਰ ਸਰਕਾਰ ਨੂੰ ਰਾਤ ਫਿਰ ਝੁਕਣਾ ਪਿਆ, ਤੇ ਜਦੋਂ ਸਰਕਾਰ ਝੁਕੀ ਤੇ ਫਿਰ ਸਿੱਖਾਂ ਨੂੰ ਜਿਹੜੀਆਂ ਸ਼੍ਰੀ ਨਨਕਾਣਾ ਸਾਹਿਬ ਜੀ ਦੀਆਂ ਚਾਬੀਆਂ ਦੇ ਦਿੱਤੀਆਂ ਗਈਆਂ ਤੇ ਮਹੰਤ ਉਸ ਵੇਲੇ ਨਰਾਇਣੂ ਉੱਥੋਂ ਭੱਜ ਗਿਆ। ਬਾਅਦ ਵਿੱਚ ਇਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਕਾਲੇ ਪਾਣੀ ਦੀ ਸਜ਼ਾ ਦਿੱਤੀ ਗਈ। ਇਸ ਤਰ੍ਹਾਂ ਫਿਰ ਸ਼੍ਰੀ ਨਨਕਾਣਾ ਸਾਹਿਬ ਜੀ ਦਾ ਸਾਕਾ ਵਰਤਿਆ, ਜਿੱਥੇ ਬੱਚੇ, ਜਿੱਥੇ ਬੀਬੀਆਂ ਔਰ ਜਿੱਥੇ ਬੇਅੰਤ ਗੁਰੂ ਕੇ ਲਾਲ ਜਿਨ੍ਹਾਂ ਨੇ ਅੱਜ ਵਾਲੇ ਦਿਨ ਸ਼ਹਾਦਤ ਦਾ ਜਾਮ ਪੀਤਾ ਹੈ। ਅਗਲੇ ਦਿਨ ਔਰ ਤੇਈ ਫਰਵਰੀ ਵਾਲੇ ਦਿਨ ਸਾਰੇ ਸਿੱਖਾਂ ਦੇ ਜਿਹੜੇ ਸਰੀਰ ਸਨ ਤਕਰੀਬਨ ਅੱਧੇ ਪਚੱਧੇ ਤੋਂ ਪਹਿਲਾਂ ਹੀ ਸੜੇ ਹੋਏ ਸਨ। ਬਾਅਦ ਵਿੱਚ ਉਹਨਾਂ ਦੀਆਂ ਜਿਹੜੀਆਂ ਸਰੀਰ ਸਨ ਜਾਂ ਕੱਟੇ ਹੋਏ ਸਰੀਰ, ਸਰੀਰਾਂ ਦੇ ਅੰਗ ਜਿਹੜੇ ਸਨ, ਉਹਨਾਂ ਨੂੰ ਇਕੱਠਿਆਂ ਕਰਕੇ ਤੇ ਤੇਈ ਫਰਵਰੀ ਵਾਲੇ ਦਿਨ ਗੁਰੂ ਕੇ ਲਾਲਾਂ ਨੇ ਉਹਨਾਂ ਦਾ ਸੰਸਕਾਰ ਕੀਤਾ। ਔਰ ਅੱਜ ਵੀ ਅਸੀਂ ਐਸੇ ਜਿਹੜੇ ਗੁਰੂ ਕੇ ਪਿਆਰੇ ਹਨ ਜਿਨ੍ਹਾਂ ਸਮੇਂ-ਸਮੇਂ ਦੇ ਨਾਲ ਗੁਰੂ ਘਰ ਦੀ ਮਰਿਆਦਾ ਵਾਸਤੇ ਸ਼ਹਾਦਤਾਂ ਦੇ ਜਾਮ ਪੀਤੇ ਹਨ। ਅੱਜ ਵੀ ਸਿੱਖ ਅਰਦਾਸ ਦੇ ਵਿੱਚ ਬੇਨਤੀ ਕਰਦਾ ਹੈ, ਪਾਤਸ਼ਾਹ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਅਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਵਾਏ, ਤਿੰਨਾਂ ਦੀ ਸੇਵਾ ਜਿਹੜੀ ਹੈ, ਉਹਨਾਂ ਦੀ ਜਿਹੜੀ ਕੁਰਬਾਨੀ ਹੈ, ਉਹਨਾਂ ਨੂੰ ਧਿਆਨ ਧਰ ਕੇ ਅੱਜ ਵੀ ਗੁਰੂ ਕਾ ਅਰਦਾਸੀਆ ਸਿੰਘ ਗੁਰੂ ਕੇ ਚਰਨਾਂ ਦੇ ਵਿੱਚ ਖੜ੍ਹ ਕੇ ਨਾ, ਜਿਨ੍ਹਾਂ ਨੇ ਸੇਵਾ ਕੀਤੀ ਹੈ, ਮਰਿਆਦਾ ਦੀ ਬਹਾਲਤਾ ਵਾਸਤੇ ਕੁਰਬਾਨੀ ਕੀਤੀ ਹੈ ਨਾ, ਉਹਨਾਂ ਦੇ ਚਰਨਾਂ ਦਾ ਧਿਆਨ ਧਰ ਕੇ ਆਖਦਾ ਹੈ ਕਿ ਸੰਗਤ ਜੀ ਬੋਲੋ ਜੀ ਵਾਹਿਗੁਰੂ, ਤੇ ਸੰਗਤ ਆਪਾਂ ਸਾਰੇ ਉਹਨਾਂ ਗੁਰੂ ਕੇ ਲਾਲਾਂ ਨੂੰ ਯਾਦ ਕਰਦੇ ਹਾਂ। ਸੋ ਬਾਅਦ ਵਿੱਚ ਉਹ ਪਾਵਨ ਸਥਾਨ ਸ਼੍ਰੀ ਨਨਕਾਣਾ ਸਾਹਿਬ ਪਾਕਿਸਤਾਨ ਦੇ ਵਿੱਚ ਹੈ। ਉੱਨੀ ਸੌ ਸੰਤਾਲੀ ਤੋਂ ਬਾਅਦ ਅੱਜ ਹਕੂਮਤ ਨੇ ਫਿਰ ਬੜਾ ਜ਼ੁਲਮ ਕਮਾਇਆ ਹੈ ਕਿ ਸ਼੍ਰੀ ਨਨਕਾਣਾ ਸਾਹਿਬ ਜੀ ਦੇ ਦਰਸ਼ਨਾਂ ਤੋਂ ਸਾਨੂੰ ਦੂਰ ਕੀਤਾ ਗਿਆ। ਪੁਰਾਣੇ ਸਮੇਂ ਦੇ ਵਿੱਚ ਵੀ ਸਿੱਖਾਂ ਨੂੰ ਗੁਰੂ ਘਰਾਂ ਦੇ ਨਾਲੋਂ ਤੋੜਨ ਦਾ ਯਤਨ ਕਈ ਵਾਰ ਕੀਤਾ ਗਿਆ। ਤੇ ਪਹਿਲਾਂ ਤਾਂ ਚਲੋ ਵੱਖਰੇ ਵੱਖਰੇ, ਕਦੇ ਅਬਦਾਲੀ ਦਾ ਸਮਾਂ ਸੀ, ਮੱਸਾ ਰੰਗੜ ਸੀਗਾ, ਮੀਰ ਮੰਨੂ ਸੀਗਾ, ਔਰ ਕਦੇ ਅੰਗਰੇਜ਼ ਸਰਕਾਰ ਸੀਗੀ, ਪਰ ਅੱਜ ਵੀ ਸਰਕਾਰ ਉਸੇ ਤਰ੍ਹਾਂ ਹੀ ਕਰ ਰਹੀ ਹੈ। ਸਤਿਗੁਰੂ ਜੀ ਰਹਿਮਤ ਕਰਨ, ਕਿਰਪਾ ਕਰਨ, ਗੁਰੂ ਕੇ ਸਿੱਖ ਸੁਚੇਤ ਹੋਣ ਔਰ ਜਿਨ੍ਹਾਂ ਨੇ ਇਸ ਸਮੇਂ ਗੁਰੂ ਘਰ ਦੀ ਮਰਿਆਦਾ ਵਾਸਤੇ ਕੁਰਬਾਨੀਆਂ ਕੀਤੀਆਂ, ਗੁਰੂ ਕੇ ਲਾਲ ਉਹਨਾਂ ਦੇ ਚਰਨਾਂ ਦੇ ਵਿੱਚ ਸਾਡੀ ਕੋਟਾਨ ਕੋਟ ਪ੍ਰਣਾਮ ਹੈ। ਸਤਿਗੁਰੂ ਜੀ ਸਾਨੂੰ ਸਭਨਾਂ ਨੂੰ ਸੁਚੇਤ ਸੁਚੇਤਤਾ ਬਖਸ਼ਿਸ਼ ਕਰਨ। ਆਓ।